ਸ਼ੌਂਕ ਕੀ ਕੀ ਰੱਖੇ ਹੋਏ ਆ?
ਸ਼ੌਂਕ ਤਾਂ ਜੀ ਬਦਮਾਸ਼ੀ ਦੀ ਹੈ।
ਬਦਮਾਸ਼ੀ ਦਾ ਸ਼ੌਂਕ ਹੈ? ਆਹ ਦੇਖ ਲੈ, ਤੇਰੀ ਗੱਲ ਕੀਤੀ, ਸੀਟੀਆਂ ਵੱਜਣ ਲੱਗ ਜਾਂਦੀਆਂ ਇਹਨਾਂ ਦੀਆਂ।
ਐਂ ਵੱਜਦੀਆਂ ਜੀ।
ਮੈਂ ਰੋਈ ਚੰਨਾ ਤੈਨੂੰ ਯਾਦ ਕਰਕੇ, ਤੇ ਮੈਨੂੰ ਵੇਖ ਚੰਨ ਰੋ ਪਿਆ, ਮੈਨੂੰ ਵੇਖ ਚੰਨ ਰੋ ਪਿਆ, ਤੇ ਮੈਨੂੰ ਵੇਖ ਚੰਨ ਰੋ ਪਿਆ।
ਆਹ ਤੇਰਾ ਯਾਰ ਮਿੱਤਰ ਮੈਨੂੰ ਲੱਗਦਾ ਸ਼ਾਇਰੀ ਸੁਣਾਉਂਦਾ ਹੈ। ਮੈਂ ਸੁਣਿਆ ਕਹਿੰਦੇ ਵੀ ਸੱਚਾ ਪਿਆਰ ਇੱਕ ਵਾਰੀ ਹੁੰਦਾ ਹੁੰਦਾ ਹੈ।
ਸੱਚਾ ਪਿਆਰ ਦੋ ਤਿੰਨ ਵਾਰੀ ਹੋ ਗਿਆ ਮੈਨੂੰ ਤਾਂ ਜੀ।
ਲਾ ਦੇ ਜ਼ੋਰ ਸਾਰਾ ਲਾ ਦੇ। ਤੁਸੀਂ ਦੋਨੋਂ ਹੁਣ ਆਪਸੇ ਪਿਆਰ ਕਰਦੇ ਹੋ ਇੱਕ ਦੂਜੇ ਨੂੰ?
ਹਾਂਜੀ, ਫੁੱਲ ਕਰਦੇ ਆ ਜੀ।
ਟਰੂ ਲਵ ਹੈ ਪੂਰਾ?
ਪੂਰਾ ਜੀ।
ਫਿਰ ਅੱਗੇ ਕੀ ਸੋਚਦੇ ਹੋ?
ਹਾਏ ਮੁੰਡੇ ਮਰੂ ਮਰੂ ਕਰਦੇ ਪਧੌੜੀਏ, ਹਾਏ ਮੁੰਡੇ ਮਰੂ ਮਰੂ ਕਰਦੇ ਪਧੌੜੀਏ, ਤੂੰ ਤੁਰ ਗਈ ਪੜਨ ਲੰਡ ਰਾਣੀ, ਤੇਰਾ ਬੰਨਾ ਛੰਨਾ ਫਿਰੇ ਲਾ ਲੈਣ ਨੂੰ ਬਗਾਨੇ ਵਾਈ ਫਾਈ ਵਾਂਗ ਰਾਣੀ, ਤੇਰਾ ਬੰਨਾ ਛੰਨਾ ਫਿਰੇ ਲਾ ਲੈਣ ਨੂੰ ਬਗਾਨੇ ਵਾਈ ਫਾਈ ਵਾਂਗਰਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਜਿੰਨੇ ਕਿ ਆਣੇ ਭਾਈ ਵੀਡੀਓ ਦੇਖਦੇ ਹੋ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੇ ਜਿਹੜਾ ਅੱਜ ਦਾ ਸਾਡਾ ਸ਼ੂਟ ਹੈ ਜੀ, ਉਹ ਹੋਣ ਜਾ ਰਿਹਾ ਜੀ ਗੁਰੂ ਕਾਸ਼ੀ ਯੂਨੀਵਰਸਿਟੀ ਹੈ ਜੀ, ਸਾਬੋ ਕੀ ਤਲਵੰਡੀ ਵਿੱਚ ਪੈਂਦੀ ਹੈ, ਸਾਬੋ ਕੀ ਤਲਵੰਡੀ ਵਿੱਚ ਵੀ ਪੈਂਦੀ ਹੈ। ਸੋ ਬੱਚਿਆਂ ਦਾ ਜਿਹੜਾ ਜੋਸ਼ ਹੈ, ਬੱਚਿਆਂ ਦਾ ਜਿਹੜਾ ਟੈਲੈਂਟ ਹੈ, ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ ਗੱਲਾਂ ਬਾਤਾਂ ਰਾਹੀਂ ਵੀ, ਹਾਸੇ ਖੇਡ ਦੇ ਨਾਲ ਵੀ। ਸੋ ਮੈਂ ਕਹਿੰਦਾ ਪਹਿਲਾਂ ਬੱਚਿਆਂ ਨੂੰ ਪੁੱਛ ਲਈਏ, ਤੇ ਪਹਿਲਾਂ ਮਿੱਤਰੋ ਮੁੰਡਿਓ ਮੈਂ ਤੁਹਾਨੂੰ ਪੁੱਛੂੰ ਵੀ ਜੋਸ਼ ਹੈਗਾ ਨਹੀਂ ਹੈਗਾ, ਫੇਰ ਬੋਲਣਾ ਕੁੜੀਆਂ ਨੇ, ਠੀਕ ਹੈ ਜੀ? ਮੈਂ ਯੂਨੀਵਰਸਿਟੀ ਦਾ ਨਾਮ ਪੁੱਛੂੰਗਾ, ਇਕੱਲੇ ਮੁੰਡਿਆਂ ਨੇ ਬੋਲਣਾ, ਕੁੜੀਆਂ ਨੇ ਨਹੀਂ ਹੁਣ ਬੋਲਣਾ, ਠੀਕ ਹੈ ਜੀ? ਸੋ ਯੂਨੀਵਰਸਿਟੀ ਦਾ ਨਾਮ ਕੀ ਹੈ ਜੀ? ਉਧਰ ਜ਼ਿਆਦਾ ਜ਼ੋਰ ਲੱਗਿਆ ਦੀ ਪਿੱਛੇ ਜੇ ਨਾ। ਕੋਈ ਨਹੀਂ ਜੱਟਾ, ਕੋਈ ਨਹੀਂ, ਕੋਈ ਨਹੀਂ, ਕੋਈ ਚੱਕਰ ਨਹੀਂ। ਤੇ ਲਓ ਵੀ ਕੁੜੀਓ, ਹੁਣ ਤੁਸੀਂ ਦੱਸਣਾ ਵੀ ਯੂਨੀਵਰਸਿਟੀ ਦਾ ਨਾਮ ਕੀ ਹੈ, ਤੇ ਹੁਣ ਇਹ ਨਾ ਕਹੋ ਵੀ ਮੈਂ ਪੱਖਪਾਤ ਕਰਦਾ, ਬਟ ਬੇਇੱਜ਼ਤੀ ਨਾ ਕਰਾ ਦਿਓ, ਤੁਹਾਡੇ ਆਸਰੇ ਆ, ਠੀਕ ਹੈ ਜੀ? ਯੂਨੀਵਰਸਿਟੀ ਦਾ ਨਾਮ ਕੀ ਹੈ ਜੀ? ਇੱਕ ਕੁੜੀ ਨੇ ਇੱਧਰੋਂ ਵੀ ਜਨਮ ਲੈਤਾ ਹੈ, ਠੀਕ ਹੈ ਜੀ। ਸੋ ਭਾਈ ਜਿਹੜਾ ਯੂਨੀਵਰਸਿਟੀ ਦਾ ਨਾਮ ਹੈ ਜੀ, ਉਹ ਹੈ ਜੀ ਗੁਰੂ ਕਾਸ਼ੀ ਯੂਨੀਵਰਸਿਟੀ ਹੈ ਜੀ, ਸਾਬੋ ਕੀ ਤਲਵੰਡੀ ਵਿੱਚ ਖੜੇ ਆ। ਸੋ ਹਾਸਾ ਖੇਡਾ ਕਰਦੇ ਆ ਜੀ, ਉਹ ਬਹੁਤ ਸਮਾਂ ਨਾ ਲਾਉਂਦੇ, ਜਿਹੜੀ ਡਾਇਰੈਕਟ ਵੀਡੀਓ ਦੀ ਸ਼ੁਰੂਆਤ ਕਰਦੇ ਆ। ਸੋ ਇੱਧਰ ਭਾਈ ਸਾਡੇ ਨਾਲ ਕੁੜੀ ਖੜੀ ਆ, ਸੋ ਆਓ ਭਾਈ ਤਾੜੀਆਂ ਲਾਓ ਵੀ ਕੁੜੀ ਲਈ ਜੀ। ਕੁੜੀਆਂ ਭਾਈ ਤੈਨੂੰ ਹੀ ਬੁਲਾਇਆ ਭੈਣ ਮੇਰੀ, ਆ ਜਾ।
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਹੈ ਤੁਹਾਡਾ ਜੀ?
ਪ੍ਰਵੀਨ ਕੌਰ।
ਬੜੇ ਭਾਈ ਇੱਧਰ ਗਰੀਬੀ ਚੱਲਦੀ ਹੈ ਥੋੜੀ ਜਿਹੀ।
ਓਕੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਨਾਮ ਕੀ ਹੈ ਤੁਹਾਡਾ ਜੀ?
ਪ੍ਰਵੀਨ ਕੌਰ।
ਪ੍ਰਵੀਨ ਕੌਰ। ਕਿੱਥੋਂ ਮਹਾਰਾਜ ਜੀ?
ਮੈਂ ਕੋਟਕਪੂਰੇ ਤੋਂ ਬਿਲੋਂਗ ਕਰਦੀ।
ਕੋਟਕਪੂਰੇ ਦੇ ਬਿਲੋਂਗ ਕਰਦੇ ਹੋ। ਇੱਧਰ ਕਿਵੇਂ ਸਬੱਬ ਬਣਿਆ ਜੀ ਫਿਰ?
ਇੱਧਰ ਭੂਆ ਜੀ ਸੀਗੇ, ਉਹ ਲਾਅ ਦੀ ਡਿਗਰੀ ਕਰ ਰਹੇ ਸੀਗੇ ਤੇ ਉਹਨਾਂ ਨੇ ਮਤਲਬ ਰੈਫਰ ਕੀਤਾ ਸੀਗਾ।
ਅੱਛਾ, ਉਹ ਕਹਿੰਦੇ ਵੀ ਤੁਸੀਂ ਗੁਰੂ ਕਾਸ਼ੀ ਯੂਨੀਵਰਸਿਟੀ ਆਓ ਜੀ।
ਹਾਂਜੀ।
ਠੀਕ ਹੈ। ਸ਼ੌਂਕ ਕੀ ਕੀ ਰੱਖਦੇ ਹੋ ਜੀ?
ਸ਼ੌਂਕ ਮਤਲਬ ਵੀ ਇੱਕ ਤਾਂ ਗਿੱਧੇ ਦੀ ਟੀਮ ਬਣੀ ਹੋਈ ਹੈ ਸਾਡੀ, ਡਾਂਸਿੰਗ ਆ, ਠੀਕ ਆ।
ਹਾਂ,
ਉਸ ਤੋਂ ਬਾਅਦ ਥੋੜ੍ਹਾ ਬਹੁਤਾ ਲਿਖ ਵੀ ਲਈਦਾ ਅਤੇ ਰਾਈਟਿੰਗ ਨਹੀਂ, ਐਂ ਕਰਕੇ ਲਿਖਦੇ ਹਾਂ।
ਐਂ ਕਰਕੇ ਲਿਖਦੇ ਹੋ ਜੀ ਐਂ। ਠੀਕ ਹੈ, ਚੰਗੀ ਗੱਲ ਹੈ। ਚਲੋ ਹੁਣ ਤੁਸੀਂ ਕੀ ਸੁਣਾਓਗੇ ਜੀ?
ਅਸੀਂ ਗਿੱਧਾ ਤਿਆਰ ਕੀਤਾ ਸੀ, ਜੇ ਇਜਾਜ਼ਤ ਹੋਵੇ ਤਾਂ।
ਮੈਂ ਕਹਿੰਦਾ ਤੁਸੀਂ ਲਿਖਦੇ ਹੋ ਕੋਈ ਜਿਹੜੀਆਂ ਦੋ ਸ਼ਬਦ ਨੇ ਉਹ ਵੀ ਜ਼ਰੂਰ ਸੁਣਾਓ। ਠੀਕ ਹੈ।
ਹਾਂਜੀ, ਜ਼ਰੂਰ।
ਕਾਹਦਾ ਸ਼ੇਰ ਹੈ, ਗੁੱਸੇ ਵਾਲਾ, ਗਮੀ ਵਾਲਾ ਜਾਂ ਖੁਸ਼ੀ ਵਾਲਾ ਜੀ?
ਮਤਲਬ ਦੁੱਖ ਦਰਦ ਪੀੜਾ।
ਸ਼ੇਰ ਹੈ ਮਿੱਤਰੋ ਦੁੱਖ ਦਰਦ ਪੀੜ ਵਾਲਾ। ਮੁੰਡਿਆਂ ਨੂੰ ਬੇਨਤੀ ਹੈ ਜਜ਼ਬਾਤੀ ਨਹੀਂ ਹੋਣਾ। ਠੀਕ ਹੈ ਜੀ, ਆਉਣ ਦਿਓ ਜੀ। ਲੈ ਮਿੱਤਰੋ ਸੋਹਣਾ ਫਿਰ ਚੰਗਾ। ਪਤਾ ਕੀ ਚੱਕਰ ਹੈ, ਜਦੋਂ ਕੋਈ ਬੰਦਾ ਕੋਈ ਬੋਲਣ ਵਾਸਤੇ ਆਉਂਦਾ ਨਾ, ਉਹਨੂੰ ਸਕੂਨ ਜਿਹਾ ਮਿਲਦਾ ਹੁੰਦਾ ਵੀ ਯਾਰ ਬਾਕੀ ਮੈਂ ਕੁਝ ਕਰ ਰਿਹਾ। ਠੀਕ ਹੈ, ਸੋ ਉਹਦੀ ਤਾਰੀਫ ਤੇ ਆਪਣਾ ਕਰ। ਸੋ ਪਹਿਲਾਂ ਕੁੜੀ ਦੀ ਦੁਬਾਰਾ ਫਿਰ ਤਾੜੀ ਲਾ ਦੇ ਇੱਕ ਵਾਰੀ ਆਪਾਂ ਮੇਰਾ ਭਰਾ ਬਣ ਕੇ। ਹਾਂਜੀ ਮਹਾਰਾਜ ਜੀ, ਆਉਣ ਦਿਓ।
ਤਦਬੀਰਾਂ ਚੋਂ ਤਸਵੀਰਾਂ ਚੋਂ ਕੁਝ ਖੁੱਸ ਗਿਆ ਤਕਦੀਰਾਂ ਚੋਂ, ਮੈਂ ਮੁਕਤੀ ਚਾਹਾਂ ਪੀੜਾਂ ਤੋਂ ਤੇ ਮੰਗਦਾ ਫਿਰਦਾ ਪੀਰਾਂ ਤੋਂ। ਲੋਕਾਂ ਵਾਂਗੂ ਅੱਜ ਕੱਲ੍ਹ ਤਾਨੇ ਕੱਸਣ ਲੱਗ ਪਏ ਨੇ, ਲੋਕਾਂ ਵਾਂਗੂ ਅੱਜ ਕੱਲ੍ਹ ਤਾਨੇ ਕੱਸਣ ਲੱਗ ਪਏ ਨੇ, ਤੇ ਹੁਣ ਮੇਰੇ ਹਾਲਾਤ ਵੀ ਮੇਰੇ 'ਤੇ ਹੱਸਣ ਲੱਗ ਪਏ ਨੇ, ਮੇਰੇ 'ਤੇ ਹੱਸਣ ਲੱਗ ਪਏ ਨੇ।
ਡੂੰਘੀ ਸੱਟ ਮਾਰੀ ਹੈ ਥੋੜੀ ਜਿਹੀ ਕੁੜੀ ਨੇ। ਬਹੁਤ ਸੋਹਣਾ ਸ਼ੇਰ ਹੈ ਜੀ, ਬਹੁਤ ਸੋਹਣੀ ਕਲਮ ਹੈ। ਕਿੰਨਾ ਟਾਈਮ ਹੋ ਗਿਆ ਲਿਖਦੇ ਨੂੰ ਜੀ?
ਤਕਰੀਬਨ ਸਾਲ ਕੁ ਹੋ ਗਿਆ।
ਆ ਸਾਲ ਕੁ ਹੋ ਗਿਆ ਜੀ। ਹੁਣ ਪਹਿਲਾਂ ਵੀ ਸ਼ੌਂਕ ਤੋਂ ਰੱਖਦੇ ਹੋ ਇਹ ਚੀਜ਼ਾਂ ਦਾ ਸ਼ੌਂਕ ਜੀ?
ਹਾਂਜੀ।
ਮੇਰਾ ਨਾਮ ਕਮਲਪ੍ਰੀਤ ਕੌਰ ਹੈ ਜੀ।
ਕਮਲਪ੍ਰੀਤ ਕੌਰ ਤੁਹਾਡਾ ਨਾਮ ਹੈ। ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ ਜੀ?
ਬਠਿੰਡੇ ਤੋਂ।
ਬਠਿੰਡੇ ਤੋਂ ਬਿਲੋਂਗ। ਬਠਿੰਡੇ ਦੀ ਖਾਸ ਗੱਲ ਕੀ ਲੱਗਦੀ ਹੈ ਜੀ?
ਬਠਿੰਡਾ ਬਠਿੰਡਾ ਹੀ ਹੈ ਜੀ।
ਉਹੀ ਬੀੜ ਦੀ ਗੱਲ ਕਰ ਵੀ ਕੰਪਿਊਟਰ ਕੀ ਆ ਗਈ, ਕੰਪਿਊਟਰ ਹੀ ਹੈ। ਕਿੱਥੇ ਦੇਂਗੀ ਚੰਦਰੀਏ ਲੇਖਾ ਹੈ। ਠੀਕ ਹੈ, ਬਠਿੰਡਾ ਬਠਿੰਡਾ ਹੀ ਹੈ ਜੀ।
ਹਾਂਜੀ।
ਠੀਕ ਹੈ ਜੀ। ਕੀ ਉਰੇ ਪੜ੍ਹਦੇ ਕਿਉਂ ਜੀ?
BA।
BA ਕਰਦੇ ਹੋ ਜੀ। ਕਿਹੜੇ ਕਿਹੜੇ ਸਬਜੈਕਟ ਹੈ ਜੀ?
ਸੋ ਹਿਸਟਰੀ, ਸੋਸ਼ੀਓਲੋਜੀ, ਆਰਟ, ਬਸ ਨਹੀਂ ਆ, ਸਾਰੇ ਹੈ ਜੀ।
ਦੋ ਹੀ ਹੈ ਜੀ? ਅੱਛਾ ਸਾਰੇ।
ਕੰਪਲਸਰੀ ਪੰਜਾਬੀ ਹੈ ਜੀ।
ਹਾਂ, ਤਿੰਨ ਹੋ ਗਏ ਜੀ।
Sociology, history, compulsory Punjabi.
ਇੱਕ ਗੱਲ ਦੇਖੋ, ਜਾਂ ਤਾਂ ਹਾਲਾਤ ਮਾੜੇ ਨੇ ਜਾਂ ਚਲੋ ਕਈ ਵਾਰੀ ਮੌਕਾ ਬੰਦੇ ਮੌਕੇ ਤੇ ਬੰਦਾ ਭੁੱਲ ਜਾਂਦਾ ਜੀ। ਠੀਕ ਹੈ ਜੀ। ਹੁਣ ਕੀ ਪਰਫਾਰਮੈਂਸ ਕਰੋਗੇ ਜੀ?
ਗਿੱਧੇ ਦੀ ਹੈ।
ਗਿੱਧਾ। ਤੁਹਾਡੇ ਨਾਲ ਵਾਲੀ ਕਿਹੜੀ ਕਿਹੜੀ ਕੁੜੀਆਂ ਨੇ ਜੀ? ਆ ਜਾ ਕੁੜੀ ਭੇਗੇ ਆ ਜਾ, ਸਰੋਪਾ ਨਾਲ ਹੀ ਪਾ ਦਈਏ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ, ਨਾਮ ਕੀ ਹੈ ਜੀ?
ਹਰਨਫਸ਼ ਜੀ।
ਹਰਨਾਪਸ਼।
ਹਾਂਜੀ।
ਠੀਕ ਹੈ। ਤੁਸੀਂ ਬਾਲ ਬੂਲ ਬੜੇ ਗੁਲਝਾਂ ਨਹੀਂ ਕਰਾਇਆ ਕੰਮ ਹੈ ਜੀ? ਨਹੀਂ, ਓਕੇ। ਕਿੰਨਾ ਟਾਈਮ ਲੱਗਿਆ ਇਹਨਾਂ ਨੂੰ ਐ ਤਿਆਰ ਕਰਨ ਤੇ ਜੀ?
10 ਮਿੰਟ।
10 ਮਿੰਟ ਜੀ। ਜਿਹੜੇ ਆ ਮੂਹਰੇ ਡਿੱਗਿਆ ਇਹ ਕਿਉਂ ਡਿੱਗਿਆ ਨੇ ਇੱਕ ਦੋ ਕੁ ਜੀ?
ਸੋਹਣੇ ਲੱਗਦੇ ਆ।
ਹੈਂ, ਫਿਰ ਸਾਰੀ ਡੇਗ ਲੈਂਦੇ ਨਾਲੇ ਮਾੜਾ ਜਿਹਾ ਐਂ ਹੋ ਜਾਂਦਾ।
ਨਹੀਂ, ਮਜ਼ਾਕ ਕਰਦੇ, ਮਜ਼ਾਕ ਕਰਦੇ, ਮਜ਼ਾਕ ਕਰਦੇ ਜੀ।
ਨਹੀਂ, ਚੁੜੈਲ ਨਹੀਂ ਬਣਨਾ।
ਬਹੁਤ ਸੋਹਣੇ ਲੱਗ ਰਹੇ ਹੋ ਜੀ। ਤੁਹਾਡਾ ਨਾਮ ਕੀ ਸੀਗਾ, ਦੁਬਾਰਾ ਦੱਸਿਓ ਜੀ।
Thank you ਜੀ। ਹਰਨਫਸ਼।
ਤੁਸੀਂ ਉਰੇ ਕੀ ਪੜ੍ਹਦੇ ਹੋ ਜੀ?
ਮੈਂ ਜੀ ਇੱਥੇ BA BEd ਕਰ ਰਹੀ ਹਾਂ।
BA BEd ਕਰਦੇ ਹੋ, ਬਹੁਤ ਚੰਗੀ ਗੱਲ ਹੈ ਜੀ। ਹੁਣ ਤੁਸੀਂ ਤੁਹਾਡੀ ਥਰਡ ਕੁੜੀ ਵੀ ਤੁਹਾਡੇ ਨਾਲ ਹੈਗੀ ਹੈ ਜੀ?
ਹਾਂਜੀ।
ਆਓ ਜੀ, ਆਓ ਆਓ। ਆਹ ਤਾਂ ਮੈਨੂੰ ਇਕੱਲਾ ਕੁਰਕੁਰੇ ਖਾਣਾ ਕੰਮ ਲੱਗਦਾ ਹੈ। ਕਿੰਨੀ ਸਾਲ ਦੀ ਏਜ ਹੈ ਭਾਈ?
ਮੇਰੀ 20 ਦੀ।
ਅੱਛਾ, 20 ਸਾਲ ਦੇ ਹੋ ਗਏ ਜੀ। ਕਿਵੇਂ ਹੁਣ 20 ਸਾਲ ਦੀ ਏਜ ਤੱਕ ਕੀ ਕੀ ਖੱਟਿਆ ਜੀ? ਐਂ ਲੱਗਦਾ ਮੇਰਾ ਮੈਮ ਜੀ ਥੋੜੀ ਬਹੁਤ ਅਚੀਵ ਕੀਤੀਆਂ ਨੇ ਜੀ,
ਹਜੇ ਤੱਕ ਤਾਂ ਕੁਛ
ਕੱਲਾ ਸਰੀਰ ਨੂੰ ਛੱਡ ਕੇ ਜੀ। ਮਤਲਬ ਕੁਛ ਕੁ ਐਂ ਹੁੰਦਾ ਵੀ ਯਾਰ ਮੈਨੂੰ ਆਹ ਗਾਉਣਾ ਵਧੀਆ ਲੱਗਦਾ ਹੈ, ਗਿੱਧਾ ਵਧੀਆ ਲੱਗਦਾ ਹੈ, ਕੀ ਵਧੀਆ ਕੀ ਲੱਗਦਾ ਜੀ?
ਗਿੱਧਾ ਹੀ।
ਅੱਛਾ, ਗਿੱਧਾ ਬਹੁਤ ਚੰਗੀ ਗੱਲ ਹੈ, ਤੁਸੀਂ ਕਲਚਰ ਨਾਲ ਜੁੜੇ ਹੋਏ ਹੋ। ਉਰੇ ਹੁਣ ਗਿੱਧਾ ਪਰਫਾਰਮੈਂਸ ਕਰੋਗੇ। ਤੁਹਾਡੇ ਕੀ ਸ਼ੌਂਕ ਹੈ ਵੈਸੇ ਜੀ?
ਲਿਖਣਾ ਹੀ।
ਲਿਖਣਾ। ਫਿਰ ਸੁਣਾਓ, ਮੈਂ ਕਹਿੰਦਾ ਤੁਸੀਂ ਵੀ ਜੀ ਸੁਣਾ ਦਿਓ। ਉਧਰ ਮੂੰਹ ਕਰਕੇ ਕੀ ਆਉਂਦਾ ਹੁੰਦਾ ਜੀ?
ਫੋਨ।
ਅੱਛਾ, ਫੋਨ ਆਉਂਦਾ ਹੁੰਦਾ ਜੀ। ਠੀਕ ਹੈ ਜੀ, ਠੀਕ ਹੈ, ਕੋਈ ਚੱਕਰ ਨਹੀਂ ਜੀ। ਉਹ ਲਓ ਵੀ ਮਿੱਤਰੋ, ਸਾਰੇ ਤਿਆਰ ਹੋ ਸੁਣਨ ਦੇ ਲਈ? ਠੀਕ ਹੈ ਜੱਟਾ, ਠੀਕ ਹੈ, ਠੀਕ ਹੈ, ਠੀਕ ਹੈ। ਤੁਹਾਡਾ ਸ਼ੇਰ ਕਾਹਦੇ ਵਾਲਾ ਜੀ?
ਪਿਆਰ ਵਾਲਾ ਹੀ ਸਮਝ ਲਓ ਜੀ।
ਕਰੋਗੇ ਇਮੋਸ਼ਨਲ, ਹਟਦੇ ਨਹੀਂ। ਕੀ ਹਾਲ ਨੇ ਬਾਈ? ਆਉਣ ਦੋ ਜੀ, ਆਉਣ ਦੋ, ਆਉਣ ਦੋ, ਆਉਣ ਦੋ। ਲੈ ਮਿੱਤਰੋ, ਪਿਆਰ ਵਾਲਾ ਸ਼ੇਰ ਆ, ਸੁਣ ਕੇ ਮਾੜਾ ਜਿਹਾ, ਠੀਕ ਹੈ ਜੀ। ਜੇ ਬਾਹ ਬਾਹ ਦੀ ਲੋੜ ਪਈ ਦੱਸ ਦਿਓ ਜੀ।
ਅੱਧੀ ਰਾਤ ਦਹਿਲੀਜ਼ ਉੱਤੇ, ਅੱਧੀ ਰਾਤ ਦਹਿਲੀਜ਼ ਉੱਤੇ ਇੱਕ ਸੁਪਨਾ ਆਣ ਖਲੋ ਜਾਂਦਾ।
ਹੂੰ
ਆ ਬਹਿੰਦਾ ਜਾਦੋ ਸਾਹਮਣੇ, ਆ ਬਹਿੰਦਾ ਜਾਦੋ ਸਾਹਮਣੇ, ਫਿਰ ਸੌਣਾ ਔਖਾ ਹੋ ਜਾਂਦਾ।
ਹੂੰ
ਪਿਆਰ ਤੇਰੇ ਦਾ ਦਰਦ ਵੇ, ਪਿਆਰ ਤੇਰੇ ਦਾ ਦਰਦ ਵੇ, ਮੇਰੀ ਨਾੜੀ ਨਾੜੀ ਟੋਹ ਜਾਂਦਾ।
ਹੂੰ ਹੂੰ
ਸਹੁੰ ਰੱਬ ਦੀ ਮੈਂ ਪਿਆਰ ਨਹੀਂ ਕੀਤਾ, ਇਹ ਪਿਆਰ ਤਾਂ ਆਪੇ ਹੋ ਜਾਂਦਾ, ਇਹ ਪਿਆਰ ਤਾਂ।
ਸ਼ੇਰ ਤੁਸੀਂ ਸੁਣਾਇਆ, ਸਭ ਤੋਂ ਵੱਧ ਖੁਸ਼ੀ ਇੱਧਰਲਿਆਂ ਨੂੰ ਹੋਈ ਹੈ। ਠੀਕ ਹੈ ਜੀ, ਬਹੁਤ ਚੰਗੀ ਗੱਲ ਹੈ। ਸੋ ਬਈ ਤੁਹਾਡਾ ਸੌਂਗ ਕਿਹੜਾ? ਸੌਂਗ ਲਵਾਓ ਜੀ, ਤੁਸੀਂ ਗਿੱਧਾ ਪਰਫਾਰਮੈਂਸ ਕਰੋ, ਠੀਕ ਹੈ। ਸੋ ਬਈ ਲਾਓ ਬਈ ਕੁੜੀਆਂ ਲਈ ਤਾੜੀਆਂ ਜੀ, ਬਹੁਤ ਬਹੁਤ ਮਿਹਰਬਾਨੀ। ਚਲੋ ਜੀ, ਕਿਆ ਬਾਤ ਹੈ। ਲਾ ਦੇ ਜੋਰ ਸਾਰਾ ਲਾ ਦੇ। ਕਿਆ ਬਾਤ ਹੈ।
ਕਿਆ ਬਾਤ ਹੈ, ਤਾੜੀਆਂ ਲਾਓ ਬਾਈ ਯਾਰ। ਮੈਂ ਸੱਚੀ ਕਹਿਣਾ, ਵਡਿਆਈ ਨਹੀਂ ਕਰਦਾ, ਤੁਸੀਂ ਕਹੋਗੇ ਪਤਾ ਨਹੀਂ ਬਾਈ ਜਾਣ ਕੇ ਵੀ ਸਾਡੇ ਮਾਰਾ ਗੱਲਬਾਤ ਕਰਦਾ। ਮੈਂ ਹੁਣ ਤੱਕ ਜਿੰਨਾ ਕਿ ਚਲੋ ਮੈਂ ਹੁਣ ਤੱਕ ਸ਼ੂਟ ਕਰਦਾ ਨਾ, ਕਾਲਜਾਂ 'ਚ ਵੀ ਸ਼ੂਟ ਕਰਦਾ, ਇੰਸਟੀਚਿਊਟਾਂ 'ਚ ਵੀ ਸ਼ੂਟ ਕਰਦਾ ਨਾ, ਮੈਨੂੰ ਗੱਲਾਂ ਬਾਤਾਂ ਬੜੀਆਂ ਸੋਹਣੇ ਸੋਹਣੇ ਮਿਲਦੀਆਂ ਨੇਗੀਆਂ, ਪਰ ਸਟਾਰਟਿੰਗ ਦੀਆਂ ਇੰਨਾ ਕੁੜੀਆਂ ਜੋਸ਼ ਭਰਤਾ ਲੱਗੇ ਵਾਕਈ ਇੰਨਾ ਟੈਲੈਂਟ ਵੀ ਹੋ ਸਕਦਾ। ਸੋ ਤਾੜੀਆਂ ਲਾਓ ਯਾਰ ਆਪਣੇ ਜ਼ਰੂਰ, ਸੀਰੀਅਸਲੀ ਬਹੁਤ ਸੋਹਣਾ ਲੱਗਿਆ ਯਾਰ। ਸੋ ਮੈਂ ਸਟਾਰਟਿੰਗ 'ਚ ਹੀ ਸਾਡੀ ਸਾਰੀ student mehkma ਦੀ ਟੀਮ ਵੱਲੋਂ ਮੈਂ ਧੰਨਵਾਦ ਕਰਦਾ doctor Karamaljeet Kaur the, director cultural and youth affairs, doctor Gurpreet Kaur dean law ਦਾ। ਸੋ ਮੈਂ ਬਹੁਤ ਬਹੁਤ ਸ਼ੁਕਰਾਨਾ ਜੀ ਤੁਸੀਂ ਸਾਨੂੰ ਦੇਖਣ ਲਈ ਆਏ, ਮਿਹਰਬਾਨੀ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆ ਜਾ ਮੇਰਾ ਭਰਾ, ਆ ਜਾ, ਆ ਜਾ ਵੱਡੇ ਭਾਈ, ਆ ਜਾ, ਤੇਰੀ ਅੱਖੀਆਂ ਉਡੀਕਦੇ ਤੈਨੂੰ। ਆਹ ਕੁੱਕਾਂ ਮਰਾਉਂਦੀਆਂ ਨੇ ਪਿਛਲੀਆਂ, ਨਹੀਂ ਬੰਦਾ ਮਰਦਾ ਨਹੀਂ ਛੇਤੀ। ਠੀਕ ਹੈ, ਇੱਕ ਗੱਲ ਆ, ਦੇਖੋ ਸ਼ੂਟ ਚੱਲੀ ਜਾਂਦਾ, ਕੋਈ ਪਰਵਾਹ ਨਹੀਂ, ਬੰਦਾ ਆਪਦੀ ਲੁੱਕ 'ਚ ਬਹੁਤ ਸੋਹਣਾ ਲੱਗ ਰਿਹਾ ਤੂੰ।
ਅੱਛਾ ਜੀ, thank you sir, thank you ਜੀ, thank you.
ਸ਼ੁਕਰ ਆ ਕਹਿ ਦੇ, thank you ਕਹਿ ਦੇ। ਨਾਮ ਕੀ ਹੈ?
Manpreet Singh ji.
Manpreet, ਕਿੱਥੋਂ ਬਈ?
ਨਾ ਨਵੇਂ ਪਿੰਡ ਤੋਂ ਜੀ।
ਹੈਂ, ਨਵਾਂ ਪਿੰਡ ਗਲ ਚੜ ਗਿਆ ਦੀ।
ਨਵੇਂ ਪਿੰਡ ਤੋਂ ਜੀ।
ਹੈਂ, ਕੋਈ ਚੱਕਰ ਨਹੀਂ। ਬਾਪੂ ਰਜਿੰਦਰ ਸਿੰਘ, ਕਿਆ ਬਾਤ ਹੈ, ਬਾਪੂ ਦਾ ਨਾਮ ਲਿਖਿਆ ਹੋਇਆ ਹੈ, ਪਿਆਰ ਹੈ ਬਾਪੂ ਨਾਲ।
ਰਜਿੰਦਰ ਸਿੰਘ। ਹਾਂਜੀ। ਡੈਥ ਹੋਈ ਹੋਈ ਹੈ ਜੀ।
ਅੱਛਾ ਅੱਛਾ, ਚਲੋ ਕੋਈ ਨਹੀਂ ਬਾਈ, ਕੋਈ ਨਹੀਂ।
ਹਾਂਜੀ ਹਾਂਜੀ ਹਾਂਜੀ, ਵਧੀਆ ਜੀ।
ਹੋਰ ਠੀਕ ਠਾਕ? ਵਧੀਆ, ਬਹੁਤ ਚੰਗਾ। ਲਾਈਫ ਕਿੱਦਾਂ ਚੱਲਦੀ ਹੈ?
ਬਸ ਵਧੀਆ ਜੀ।
ਠੀਕ ਹੈ। ਐਨਕਾਂ ਦਿਖਾ ਕੇ ਮਾੜੀ ਅੱਖ ਦਿਖਾਓਗੇ ਲਾ ਕੇ? ਉਹ ਗੱਲ ਤਾਂ ਸੁਣੋ, ਅੱਖ ਦਿਸ ਗਈ ਚੱਲ ਜੂ, ਕੁਛ ਹੋਰ ਨਾ ਦਿਸ ਜੇ। ਉਹ ਮਜ਼ਾਕ ਕਰਦੇ, ਮਜ਼ਾਕ ਕਰਦੇ। ਠੀਕ ਹੈ ਬਾਈ, ਸ਼ੌਂਕ ਹੀ ਅੱਖ ਮੜੀ ਦਿਖਾ ਯਾਰ, ਕੈਮਰੇ 'ਚ ਅੱਖ ਦਿਖਾ ਤੇਰੀ ਮੜੀ, ਮੁੰਡੇ ਫੈਨ ਨੇ।
ਅੱਖ ਤਾਂ ਨਸ਼ੇੜੀ ਹੈ ਜੀ।
ਓਏ ਅੱਖ ਦੇਖਣੀ ਐ, ਦਿਖਾ ਦੇ ਅੱਖ। ਆਏ ਹਾਏ, ਉਹ ਕਹਿੰਦੇ ਨਹੀਂ ਹੁੰਦੇ ਨਸ਼ੀਲੀਆਂ ਨੇ ਅੱਖਾਂ, ਮੁੰਡਾ ਸ਼ੁੱਧ।
ਵੈਸ਼ਨੂੰ।
ਹਾਂ, ਵੈਸ਼ਨੋ ਬਈ, ਨਸ਼ੇ ਪੱਤੇ ਤੋਂ ਦੂਰ ਹੋ, ਬਹੁਤ ਚੰਗੀ ਗੱਲ ਆ।
ਹਾਂਜੀ।
ਬਹੁਤ ਜਦੋਂ ਮੈਂ ਕਿਹਾ ਨਾ ਦੂਰੋਂ, ਪਿਛਲੇ ਸਾਰੇ ਹੱਸੇ ਆ ਯਾਰ। ਜਾਂ ਤਾਂ ਇਹ ਮਜ਼ਾਕ ਕਰਦੇ ਜਾਂ ਫਿਰ ਤੂੰ ਮਜ਼ਾਕ ਕਰ ਰਿਹਾ ਮੇਰੇ ਨਾਲ।
ਨਹੀਂ ਨਹੀਂ।
ਚਲੋ ਨਸ਼ੇ ਪੱਤੇ ਤੋਂ ਦੂਰ ਹੋ, ਬਹੁਤ ਚੰਗੀ ਗੱਲ ਆ, ਬਹੁਤ ਚੰਗਾ।
ਹਾਂਜੀ।
ਸ਼ੌਂਕ ਕੀ ਕੀ ਰੱਖੇ ਹੋਏ ਆ?
ਸ਼ੌਂਕ ਤਾਂ ਜੀ ਬਦਮਾਸ਼ੀ ਦੀ ਹੈ।
ਬਦਮਾਸ਼ੀ ਦਾ ਸ਼ੌਂਕ ਹੈ।
ਹਾਂਜੀ।
ਹੋਰ ਵੀਰੇ ਠੀਕ ਠਾਕ? ਵਧੀਆ ਜੀ।
ਹਾਂਜੀ ਹਾਂਜੀ, ਵਧੀਆ ਜੀ।
ਪਤਾ ਕੀ ਹੈ, ਪਿਆਰ ਨਾਲ ਗੱਲ ਕਰਨੀ ਚਾਹੀਦੀ ਹੈ, ਮੈਂ ਘਰੇ ਵੀ ਜਾਣਾ ਹੈ। ਇਹ ਯਾਰ ਪਤਾ ਦੇਖੋ ਵੱਖਰੇ ਵੱਖਰੇ ਸ਼ੌਂਕ ਹੁੰਦੇ ਹਰ ਇੱਕ ਦੇ। ਇਹ ਬਦਮਾਸ਼ੀ ਦਾ ਸ਼ੌਂਕ ਕਿਵੇਂ ਪਿਆ ਬਾਈ? ਮਤਲਬ ਕੀ ਸੋਚ ਕੇ ਸੋਚਿਆ ਵੀ ਯਾਰ ਬਦਮਾਸ਼ ਹੀ ਬਣਨਾ? ਇੱਕ ਬਦਮਾਸ਼ ਦੀ ਡੈਫੀਨੇਸ਼ਨ ਨਹੀਂ, ਬਦਮਾਸ਼ ਕਿੰਨੇ ਪ੍ਰਕਾਰ ਦੇ ਹੁੰਦੇ ਆ?
ਬਦਮਾਸ਼ ਤਾਂ ਪਤਾ ਨਹੀਂ ਜੀ ਕਿੰਨੇ ਪ੍ਰਕਾਰ ਦੇ ਹੁੰਦੇ ਆ।
ਹਾਂ
ਅਤੇ ਬਦਮਾਸ਼ੀ ਦਾ ਸ਼ੌਂਕ ਮੈਨੂੰ ਸ਼ੁਰੂ ਤੋਂ ਹੈ ਜੀ, ਨਿੱਕੇ ਹੁੰਦੇ ਨੂੰ।
ਠੀਕ ਹੈ। ਸਾਰੇ ਯਾਰ ਮੇਰੇ ਤਾਂ ਨਾਲ ਹੁੰਦੇ ਜਦੋਂ ਫਿਰ ਲੜਾਈ ਲੜੂਈ ਕਰਨ ਜਾਂਦਾ।
ਹਾਂਜੀ ਹਾਂਜੀ।
ਕਿੰਨੇ ਕੁ ਲੜਾਈਆਂ ਹੁਣ ਤੱਕ ਕੀਤੀਆਂ ਨੇ?
ਲੜਾਈਆਂ ਦੀ ਗਿਣਤੀ ਨਹੀਂ ਜੀ ਕੋਈ।
ਅੱਛਾ, ਆਹ ਦੇਖ ਲੈ, ਤੇਰੀ ਗੱਲ ਕੀਤੀ, ਸੀਟੀਆਂ ਵੱਜਣ ਲੱਗ ਜਾਂਦੀਆਂ ਇਹਨਾਂ ਦੀਆਂ।
ਐਂ ਵੱਜਦੀਆਂ ਜੀ।
ਠੀਕ ਹੈ, ਕੀ ਪੜ੍ਹਦਾ ਪੁੜਦਾ ਕੀ ਹੈ ਵੈਸੇ ਇੱਥੇ? ਉਹ ਕੋਰਸ ਪੁੱਛਿਆ ਕੱਲਾ, ਕੋਰਸ ਆ। ਵੈਸੇ ਤਾਂ ਮੈਨੂੰ ਪਤਾ ਹੀ ਹੈ ਚੜ੍ਹਦੀ ਕਲਾ ਚ ਹੈ ਕੰਮ। ਕੋਰਸ ਕੋਈ ਹੈ ਮਾੜਾ ਮੋਟਾ ਜਿਹਾ? ਓਏ ਹੁਣ ਤਾੜੀਆਂ ਫੜਦੇ, ਜਿਹੜੀ ਗੱਲ ਮੇਰੇ ਕੰਨ 'ਚ ਗਈ ਹੈ। ਪਰ ਇਹ ਬੰਦਾ ਰੌਣਕੀ ਹੈ। ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ।
ਠੀਕ ਹੈ ਜੀ।
ਕੋਈ ਗੱਲਬਾਤ ਸ਼ੇਅਰ ਕਰਨਾ ਚਾਹੁੰਦਾ ਜਿਹੜੇ ਬਦਮਾਸ਼ ਬਣਨਾ ਚਾਹੁੰਦੇ ਆ, ਜਾਂ ਮਤਲਬ ਇਹਦੇ ਲਈ ਕੀ ਕੀ ਚੀਜ਼ਾਂ ਕਰਨੀਆਂ ਪੈਣੀਆਂ ਇੱਕ ਚੰਗਾ ਬਦਮਾਸ਼ ਬਣਨਾ ਹੈ?
ਮੈਂ ਕਹਿਣਾ ਜੀ ਵੀ ਮੈਂ ਤਾਂ ਐਂ ਕਹਿਣਾ ਜੀ, ਪੜ੍ਹੋ ਲਿਖੋ ਵਧੀਆ, ਉਹਦਾ ਬਦਮਾਸ਼ੀ 'ਚ ਕੋਈ ਫਾਇਦਾ ਨਹੀਂ, ਘਰ ਬਰਬਾਦ ਹੈ।
ਨਹੀਂ ਨਹੀਂ, ਹਾਸੇ ਨਾ ਹੱਸ ਰਿਹਾ ਬੰਦਾ, ਗੱਲ ਚੰਗੀ ਕਰਕੇ ਗਿਆ।
ਹਾਂਜੀ।
ਮਤਲਬ ਇਹ ਫੀਲਡ ਕੋਈ ਬਹੁਤਾ ਚੰਗੀ ਨਹੀਂ, ਕੋਈ ਬੜਿਆਈ ਵਾਲੀ ਫੀਲਡ ਨਹੀਂ ਹੈਗੀ ਬਹੁਤ।
ਨਹੀਂ ਨਹੀਂ, ਕੋਈ ਨਹੀਂ ਜੀ, ਕੋਈ ਫਾਇਦਾ ਨਹੀਂ ਜੀ।
ਤੂੰ ਇਹ ਚੀਜ਼ੋਂ ਨਿਕਲਣਾ ਚਾਹੁੰਦਾ ਬਈ? ਸੱਚ ਦੱਸੀ, ਕਿਹਦੇ ਨਾਲ ਨਿਕਲਣਾ ਚਾਹੁੰਦਾ?
ਹਾਂਜੀ।
ਸੌਰੀ, ਬਦਮਾਸ਼ੀ ਚੋਂ ਮੰਨ ਕੇ ਚੱਲ ਵੀ ਕਿਹਦੇ ਨਾਲ ਨਿਕਲਣਾ ਚਾਹੁੰਦਾ, ਵੀ ਅੱਗੇ ਕਿਹਦੇ ਨਾਲ ਕੰਮ ਕਰਨਾ ਚਾਹੁੰਦਾ? ਕਿਸੇ ਹੋਰ ਗਰੁੱਪ 'ਚ ਕਹਿ ਰਿਹਾ ਉਹ ਪੁੱਛ ਰਿਹਾ।
ਹੈਂ ਜੀ?
ਮਤਲਬ ਕਿਸੇ ਹੋਰ ਪਾਸੇ ਜਾਏਗਾ ਫਿਰ ਇਸ ਤੋਂ ਬਦਮਾਸ਼ੀ ਛੱਡ ਕੇ ਕਰੇਗਾ ਕੀ? ਕੰਮ ਕਾਜ ਕੀ ਕਰੇਗਾ ਅੱਗੇ ਜਾ ਕੇ ਕੰਮ ਕਾਜ?
ਵਧੀਆ ਕਿਤੇ ਲੱਗ ਜਾਂਗੇ ਜੀ ਕਿਤੇ।
ਇੱਕ ਐ ਹੁੰਦਾ ਵੀ ਯਾਰ ਬਾਬਾ ਸੁੱਖ ਰੱਖੇ, ਇੰਨਾ ਕੁ ਪੈਸਾ ਆ ਜੇ ਬਹੁਤ ਹੈ।
ਕਰੋੜ ਕੁ ਰੁਪਈਆ ਆ ਜਾਏ ਜੀ, ਬਹੁਤ ਹੈ।
ਆਪਦੀ ਲੁਕੀ ਆਪਦੀ ਸਵੈਗ ਰੱਖਦੇ ਹੋ ਬਈ ਐ।
ਹਾਂਜੀ।
ਸਾਰੇ ਯਾਰ ਮਿੱਤਰ ਇਦਾਂ ਦੀ ਆ ਤੁਹਾਡੇ?
ਹਾਂਜੀ।
ਸਾਰਿਆਂ ਨਾਲ ਵਧੀਆ ਬਣਦੀ ਐ?
ਹਾਂਜੀ।
ਯਾਰੀ ਦੀ ਤੇਰੇ ਕੋਲ ਕੀ ਡੈਫੀਨੇਸ਼ਨ ਹੈ ਵੀ ਯਾਰ?
ਆਹ ਖੜੇ ਆ ਜੀ ਸਾਰੇ, ਬਾਕੀ ਜਿਹੜੇ ਆ ਜਾਓ, ਉਹ ਸਾਰੇ ਆ ਜਾਓ ਜਿਹੜੇ ਇੱਧਰ ਉੱਧਰ ਵੀ ਖੜੇ ਆ।
ਬੁਲਾ ਯਾਰਾਂ ਨੂੰ, ਬੁਲਾ ਸਾਰਿਆਂ ਨੂੰ, ਬੁਲਾ ਤੇਰੇ ਨੂੰ, ਕਿਹੜੇ ਕਿਹੜੇ ਯਾਰ ਮਿੱਤਰ ਨੇ? ਉਹ ਸਾਰੇ ਆ ਜਾਣਗੇ, ਰਹਿਣ ਤੇ ਸ਼ੂਟ ਵੀ ਕਰਨਾ ਆਪਾਂ ਨੇ। ਅੱਛਾ, ਸਾਰੇ ਤੇਰੇ ਯਾਰ ਮਿੱਤਰ ਹੈ।
ਹਾਂਜੀ।
ਇਹਨਾਂ ਦੀ ਖਾਸ ਗੱਲ ਗੱਲ ਦੱਸਾਂ, ਬਾਈ ਤੋਂ ਸਟਾਰਟ ਕਰਦੇ ਬਈ ਆਹ ਬਾਈ ਦੀ ਆਹ ਗੱਲ ਖਾਸ ਹੈ ਪਹਿਲੇ ਦੀ।
ਖਾਸ ਗੱਲ ਜੀ, ਸਾਰੇ ਮਤਲਬ ਕਿ ਵੀ ਮੇਰੇ ਵਰਗੇ ਹੀ ਹੈ
ਤੇਰੇ ਵਰਗੇ ਦਾ ਕਹਿਣੂਗਾ।
ਤੇ ਜਿੱਥੇ ਮਤਲਬ ਕਿ ਵੀ ਅੜ ਜਾਣ ਤਾਂ ਟੋਪੀ ਵਾਲੇ ਕੇਲੀ ਹੈ ਜੀ।
ਹਾਂ,
ਮੈਂ ਸ਼ਾਇਰੀ ਸੁਣਾਵਾਂ ਜੀ?
ਆਹ ਤੇਰਾ ਯਾਰ ਮਿੱਤਰ ਮੈਨੂੰ ਲੱਗਦਾ ਸ਼ਾਇਰੀ ਸੁਣਾਉਂਦਾ ਹੈ।
ਹੈਂ?
ਉਹ ਤੇਰਾ ਯਾਰ ਮਿੱਤਰ ਹੈ।
ਮੈਨੂੰ ਤਾਂ ਪਤਾ ਨਹੀਂ ਜੀ।
ਲੈ ਫਿਰ ਤੇਰੇ ਗਰੁੱਪ ਵੱਲੋਂ ਸ਼ਾਇਰੀ ਹੋ ਜੇ ਇੱਧਰ, ਉਹ ਗਰੁੱਪ ਵੱਲੋਂ ਸ਼ਾਇਰੀ ਹੋ ਜੇ।
ਹੋ ਜੀ।
ਸੈਡ ਸੁਣਾਵਾਂਗੇ ਜੀ, ਸੈਡ sad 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 sad.
ਓਏ ਆਉਣ ਦੇ, ਸਾਈਡ ਸੁਣਾ ਦੇ, side ਆਉਣ ਦੇ, Side ਆਉਣ ਦੇ। ਰੋਣਾ ਨਹੀਂ ਚੰਗਾ, ਹਾਂ ਰੋਣਾ ਨਹੀਂ।
ਰੋਂਦਾ ਕੋਈ ਨਹੀਂ ਜੀ।
ਹਾਂ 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 ਹਾਂ, ਨਾਮ ਕੀ ਹੈ ਤੁਹਾਡਾ ਨਾਮ?
ਨਾਮ ਦੱਸਾਂ? ਨਾਮ ਮੇਰਾ ਜੱਸੂ ਜਟਾਣਾ ਜੀ।
ਲਓ ਵੀ ਮਿੱਤਰੋ, ਸੋ ਜੱਸੂ ਸੁਣਾਉਣ ਲੱਗਿਆ ਸਾਡੀ ਬਾਈ ਸ਼ੇਰ। ਜੇ ਚੰਗਾ ਲੱਗਿਆ ਤਾੜੀ ਮਾਰਨੀ ਹੈ, ਨਾ ਚੰਗਾ ਲੱਗਿਆ ਫਿਰ ਵੀ ਤਾੜੀ ਮਾਰਨੀ ਹੈ।
ਸੈਡ ਹੈ ਜੀ, ਸੈਡ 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 ਹੈ ਜੀ, ਸੈਡ ਹੈ ਜੀ।
ਆਉਣ ਦੋ ਬਾਈ।
ਕਹਿੰਦੀ ਸੀ ਮਹਿੰਦੀ ਵਾਲੇ ਹੱਥਾਂ ਨਾਲ ਰੋਟੀਆਂ ਆਪ ਖਵਾਇਆ ਕਰੂੰਗੀ, ਘਰਦਿਆਂ ਸਾਹਮਣੇ ਜੀ ਇਕੱਲੇ ਨੂੰ ਪੁੱਤ ਕਹਿ ਕੇ ਬੁਲਾਇਆ ਕਰੂੰਗੀ। ਹੁਣ ਦੇਖ ਕੇ ਫੋਟੋ ਇਕੱਠਿਆਂ ਦੀ ਮੇਰਾ ਰੋਣਾ ਆ ਜਾਂਦਾ। ਤੇਰਾ ਕਿੰਨਾ ਕੀਤਾ ਜੀ ਸੱਜਣਾ, ਜੇ ਤੂੰ ਵੀ ਇੰਨਾ ਕਰਦਾ ਮੈਂ ਸਾਰੀ ਦੁਨੀਆ ਅੱਗੇ ਤੇਰਾ ਹੱਥ ਫੜ ਕੇ ਖਲੋ ਜਾਂਦਾ। ਕਹਿੰਦਾ ਹੁਣ ਰਾਤਾਂ ਨੂੰ ਬੈਠ ਕੇ ਇਕੱਲੇ ਨੂੰ ਰੋਣਾ ਪੈਂਦਾ ਏ, ਉਹ ਰਾਤਾਂ ਨੂੰ ਬੈਠ ਕੇ ਇਕੱਲੇ ਨੂੰ ਰੋਣਾ ਪੈਂਦਾ ਏ, ਉਹ ਮੁੜ ਕੇ ਨਹੀਂ ਆਉਂਦੀ ਜਟਾਣੇ ਵਾਲਿਆ, ਦਿਲ ਨੂੰ ਕਿਵੇਂ ਨਾ ਕਿਵੇਂ ਕਰਕੇ ਸਮਝਾਉਣਾ ਪੈਂਦਾ ਏ, ਸਮਝਾਉਣਾ ਪੈਂਦਾ ਏ।
ਆਏ ਇੱਕ ਗੱਲ ਹੁੰਦੀ ਹੈ, ਬੰਦਾ ਕੋਈ ਖੁਸ਼ੀ ਵਾਲੀ ਗੱਲ ਜਾਂ ਗਮੀ ਵਾਲੀ ਗੱਲ ਉਦੋਂ ਸੁਣਾਉਂਦਾ ਜਦੋਂ ਬੰਦੇ ਨਾਲ ਆਪ ਵਾਪਰੀ ਹੋਵੇ।
ਬਹੁਤ ਵਾਪਰੀਆਂ ਜੀ।
ਬਹੁਤ ਵਾਪਰੀਆਂ ਨੇ।
ਬਥੇਰੇ ਵਾਰ ਧੋਖਾ ਦਿੱਤਾ ਜੀ, ਕਈ ਕੈਨੇਡਾ ਭੱਗ ਗਿਆ, ਕਈ ਇੱਥੇ ਰਹਿ ਗਏ ਧੋਖਾ ਦੇ ਕੇ।
ਨਾ ਨਾਲੇ ਉਹ ਮੈਂ ਸੁਣਿਆ, ਦੇਖ ਪੱਕਾ ਨਹੀਂ ਕਹਿੰਦਾ, ਮੈਂ ਸੁਣਿਆ ਕਹਿੰਦੇ ਵੀ ਸੱਚਾ ਪਿਆਰ ਇੱਕ ਵਾਰੀ ਹੁੰਦਾ ਹੁੰਦਾ ਹੈ।
ਸੱਚਾ ਪਿਆਰ ਦੋ ਤਿੰਨ ਵਾਰੀ ਹੋ ਗਿਆ ਮੈਨੂੰ ਤਾਂ ਜੀ। ਹੋਰ ਜੀ।
ਅੱਛਾ, ਸੱਚਾ ਪਿਆਰ ਦੋ ਤਿੰਨ ਵਾਰੀ ਹੋ ਗਿਆ, ਫਿਰ ਟੁੱਟਣ ਦਾ ਰੀਜ਼ਨ ਕੀ ਬਣਿਆ ਯਾਰ ਇਹ ਚੀਜ਼ਾਂ?
ਟੁੱਟਣ ਦਾ ਰੀਜਨ ਉਹ ਕੈਨੇਡਾ ਬਾਕੀ, ਆਪਾਂ ਇੱਥੇ ਰਹਿ ਗਏ ਜੀ। ਸਾਡੇ ਟੈਟੂ ਨਾ ਬਣੇ ਰਹਿ ਗਏ ਜੀ ਬਾਹਾਂ ਤੇ ਜੀ, ਅਸੀਂ ਉੱਪਰ ਬਾਜ ਬਣਾ ਲਏ।
ਹਾਏ ਹਾਏ, ਠੀਕ ਹੈ। ਸੋ ਤਾੜੀਆਂ ਲਾਓ ਵੀ ਭਰਾ ਲਈ, ਬਹੁਤ ਸੋਹਣਾ ਗਰੁੱਪ ਹੈ। ਬਹੁਤ ਬਹੁਤ ਸ਼ੁਕਰੀਆ ਬਾਈ ਹੋਰਾਂ ਨੇ ਵੀ ਗੱਲਬਾਤ ਕਰ ਲਈ ਉਧਰ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਬਾਈ ਜੀ ਨਾਮ ਕੀ ਹੈ ਜੀ?
ਮੇਰਾ ਜੱਸੀ ਜੀ।
ਜੱਸੀ ਬਾਈ,
ਹਾਂਜੀ,
ਤੇਰੇ ਅਕੋਰਡਿੰਗ ਗੱਲ ਤਾਂ ਹੋਈ ਆ, ਉਹ ਚ ਜੌਨੀ ਬਾਬਾ ਆ ਗਿਆ ਇੱਧਰੋਂ ਕਿਤੇ ਚ। ਆਹ ਬਾਈ ਦੀ ਖਾਸ ਗੱਲ ਕੀ ਹੈ?
ਪੂਰੇ ਵਧੀਆ।
ਤਿੰਨ ਖਾਸ ਗੱਲਾਂ ਦੱਸ ਦੇ।
ਇਹ ਬਾਈ ਦੀ ਇਹ ਜੀ ਮੇਰੇ ਨਾਲ 18 ਸਾਲ ਦੀ ਲਿਹਾਜ਼ ਜੀ ਆ ਮੁੰਡੇ ਦੀ। ਜਦੋਂ ਦੇ ਜੰਮੇ ਉਦੋਂ ਦੇ ਇਕੱਠੇ ਹੀ ਆਏ ਜੀ।
ਕਿਆ ਬਾਤ ਹੈ, ਕਿਆ ਬਾਤ ਹੈ, ਤਾੜੀਆਂ ਲਾਓ ਬਈ ਇਸ ਗੱਲ ਲਈ ਯਾਰ।
ਤੇ ਇਹ ਬੰਦਾ ਮੇਰੇ ਪਿੱਛੇ ਕਿੱਥੇ ਵੀ ਆ ਸਕਦਾ ਜੀ, ਜਿੱਥੇ ਮੈਂ ਕਹਿਦਾ ਉੱਥੇ ਵੀ ਆ ਸਕਦਾ ਜੀ।
ਆਉਂਦਾ ਪਿੱਛੇ ਆ ਤੇਰੇ?
ਹਾਂਜੀ, ਜਮਾ ਆਉਂਦਾ ਹੀ ਜੀ, ਸਹੀ ਗੱਲ ਹੈ ਜੀ।
ਅੱਛਾ, ਮਤਲਬ ਆਉਂਦਾ ਰਿਹਾ, ਬਹੁਤ ਚੰਗੀ ਗੱਲ ਹੈ।
ਹਾਂਜੀ।
ਦੂਜੀ ਖਾਸ ਗੱਲ ਬਾਈ ਦੀ?
ਦੂਜੀ ਗੱਲ ਜੀ, ਇਹ ਆਪਦਾ ਪਿਆਰ ਨਿਭਾ ਰਿਹਾ, ਉਹ ਵਧੀਆ ਗੱਲ ਹੈ ਜੀ। ਲੋਇਲ ਹੋ ਕੇ ਨਿਭਾ ਰਿਹਾ ਜੀ।
ਤੁਹਾਡੇ ਨਾਲ?
ਨਾ ਜੀ, ਮੇਰੇ ਨਾਲ ਵੀ ਨਿਭਾ ਰਿਹਾ ਜੀ।
ਤੁਸੀਂ ਦੋਨੋਂ ਹੁਣ ਆਪਸੇ ਪਿਆਰ ਕਰਦੇ ਹੋ ਇੱਕ ਦੂਜੇ ਨੂੰ?
ਹਾਂਜੀ, ਫੁੱਲ ਕਰਦੇ ਆ ਜੀ।
ਟਰੂ ਲਵ ਹੈ ਪੂਰਾ?
ਪੂਰਾ ਜੀ।
ਫਿਰ ਅੱਗੇ ਕੀ ਸੋਚਦੇ ਹੋ? ਉਹ ਮਜ਼ਾਕ ਕਰਦਾ, ਮਜ਼ਾਕ ਕਰਦਾ, ਇਹ ਤਾਂ ਉਹੀ ਰੌਲਾ ਆਪਾਂ ਪਾ ਦਿੰਦੇ ਨੇ। ਖੁਸ਼ ਹੋ ਆਪਣੀ ਲਾਈਫ 'ਚ ਸਾਰੇ ਯਾਰ ਮਿੱਤਰ?
ਹਾਂਜੀ ਹਾਂਜੀ, ਫੁੱਲ ਖੁਸ਼ ਆ ਜੀ, ਰੱਬ ਦੀ ਮਿਹਰ ਨਾਲ।
ਕਈ ਮੈਂ ਇਦਾਂ ਦੀ ਚੀਜ਼ਾਂ ਦੇਖੀਆਂ ਨੇ, ਦੇਖੋ ਆਪਾਂ ਸਾਰੇ ਨੌਜਵਾਨ ਯੂਥ ਖੜੇ ਆ ਨਾ, ਕੋਈ ਉਹ ਗੱਲਬਾਤ ਨਹੀਂ। ਬਹੁਤ ਮੈਚਾਂ 'ਚ ਦੇਖਣੇ ਗਰੁੱਪਾਂ ਨਾ ਆਉਣ ਵਾਲੇ ਸਮੇਂ 'ਚ ਜਿਵੇਂ ਟੁੱਟ ਜਾਂਦੇ ਆ। ਥੋੜ੍ਹਾ ਤਾਂ 18 ਸਾਲ ਹੋ ਗਏ, ਮੈਨੂੰ ਬਲੀਵ ਨਹੀਂ ਹੋ ਰਿਹਾ, ਨਹੀਂ 2-4 ਸਾਲ ਲਿਆ ਅੱਜ ਦੇ ਸਮੇਂ ਮਸਾ ਪੁੱਗਦੀ ਆ ਬਾਈ।
ਹਾਂਜੀ
ਇਹ ਤਾਂ ਕਦੇ ਵੀ ਨਹੀਂ ਹੋ ਸਕਦਾ ਜੀ ਵੀ ਟੁੱਟ ਜੇ ਗਰੁੱਪ।
ਗਰੁੱਪਾਂ ਹੀ ਰਹੋ ਵੀ ਚੱਲਦਾ।
ਹਾਂਜੀ, ਬਹੁਤ ਮੋਹ ਪ੍ਰੇਮ ਹੈ ਜੀ ਯਾਰਾਂ ਮਿੱਤਰਾਂ ਨਾਲ ਫੁੱਲ ਵੀ ਮਾੜੇ।
ਨਾਲੇ ਕਹਿੰਦੇ ਹੁੰਦੇ, ਦੇਖੋ ਗੁੱਸਾ ਨਾ ਕਰਿਓ, ਇੱਕ ਗੱਲ ਮੈਂ ਸਾਰਿਆਂ ਤੋਂ ਪੁੱਛੂੰਗਾ ਤੇ ਬਾਈ ਹੋਰ ਤੋਂ ਪੁੱਛੂੰਗਾ। ਕਹਿੰਦੇ ਹੁੰਦੇ, ਕਹਿੰਦੇ ਇਹ ਯਾਰੀ ਦੋਸਤੀ, ਕਹਿੰਦੇ ਪੈਸਾ ਨਾ ਉਹ ਯਾਰੀ ਦੋਸਤੀ ਫਿਰ ਗੱਲਬਾਜੀ ਰਹਿੰਦੀ ਨਹੀਂ।
ਨਾ ਨਾ ਜੀ, ਸਾਡੇ ਕੋਲ ਤਾਂ ਪੈਸਾ ਵੀ ਆ ਕੇ ਮੁੜ ਗਿਆ ਜੀ, ਸਾਡੀ ਤਾਂ ਫਿਰ ਵੀ ਉਵੇਂ ਹੀ ਆ ਜੀ।
ਕਿਆ ਬਾਤ ਹੈ। ਸੋ ਤਾੜੀਆਂ ਲਾਓ ਵੀ ਇਹ ਯਾਰੀ ਦੇ ਨਾਂ ਤੇ ਯਾਰ, ਬਹੁਤ ਸੋਹਣੀ ਯਾਰੀ, ਬਹੁਤ ਸੋਹਣੀ ਗੱਲਬਾਤ। Thank you so much ਸਾਰਿਆਂ ਦਾ, ਬਹੁਤ ਬਹੁਤ ਸ਼ੁਕਰੀਆ।
ਕਹਿੰਦੇ ਦੇਖਦੀ ਰਹਿੰਦੀ ਆ ਮੇਰੇ ਵੱਲ, ਪਰ ਇਜ਼ਹਾਰ ਨਹੀਂ ਕਰਦੀ। ਦਿਲ ਤੜਵਾਈ ਫਿਰਦਾ ਪਹਿਲਾਂ ਹੀ, ਇਸੇ ਲਈ ਇਤਬਾਰ ਨਹੀਂ ਕਰਦੀ। ਗੁੱਸਾ ਨੱਕ ਤੇ ਰਹਿੰਦਾ ਉਹਦੇ, ਜ਼ਿਆਦਾ ਚੁੱਪ ਹੀ ਰਹਿਣਾ ਮੈਂ। ਮੇਰੇ ਨਾਲ ਉਹ ਪਿਆਰ ਵਾਲੀਆਂ ਗੱਲਾਂ ਤਾਂ ਕਰਦੀ ਐ, ਪਰ ਮੈਨੂੰ ਪਿਆਰ ਨਹੀਂ ਕਰਦੀ।
ਤੇ ਲਓ ਵੀ ਮਿੱਤਰੋ, ਤੁਸੀਂ ਬਹੁਤ ਪ੍ਰਕਾਰ ਦੇ ਸਿੰਗਰ ਦੇਖੇ। ਦੇਖੋ, ਇੱਕ ਗੱਲ ਹੈਗੀ, ਜਦੋਂ ਸਿੰਗਰ ਆਉਂਦਾ ਪੂਰੀ ਤਕੜੀ ਐਂਟਰੀ ਹੁੰਦੀ ਹੈ। ਇਹ ਸਿੰਗਰ ਧੱਕੇ ਨਾਲ ਜਾਓ ਗਾਣਾ ਗਾ ਕੇ ਆ।
ਭਰਾ ਨੇ ਮੇਰੇ, ਉਹ ਐਂ ਕਰਦੇ।
ਅੱਛਾ ਚਲੋ ਠੀਕ ਹੈ, ਠੀਕ ਹੈ, ਬਹੁਤ ਚੰਗੀ ਗੱਲ ਹੈ। ਤੁਸੀਂ ਭਾਈ ਗਾਣੇ ਗੂਣੇ ਗਾਉਣੇ ਹੋ?
ਨਹੀਂ, ਊਂ ਤਾਂ ਨਹੀਂ ਗਾਉਂਦਾ, ਗਵਾਈ ਲੈਂਦੇ।
ਉਹ ਗਵਾਈ ਲੈਂਦੇ ਆ। ਸਪੋਜ਼ ਕਰੋ ਵੀ ਆ ਤੁਹਾਡਾ ਅਖਾੜਾ ਲੱਗਿਆ ਆ, ਸਾਰੇ ਤੁਹਾਨੂੰ ਦੇਖਣ ਵਾਸਤੇ ਆਏ ਆ। ਇਹਨਾਂ ਸਾਰਿਆਂ ਦਾ ਪਹਿਲਾਂ ਕਰਨਾ ਧੰਨਵਾਦ ਉਹਨੂੰ ਆ ਵਧੀਆ ਤਰੀਕੇ ਨਾਲ ਵੀ ਖੁਸ਼ ਹੋਣਾ, ਫੇਰ ਤਾਂ ਇਹ ਗਾਣਾ ਗਾਉਣਾ ਹੈ। ਲੈ ਮਿੱਤਰੋ, ਮੜਾ ਵੱਡੇ ਭਾਈ ਸੁਣ ਕੇ ਮੜਾ ਸਿੰਗਰ ਪਹੁੰਚਿਆ ਆਪਣੇ ਕੋਲ। ਨਾਮ ਕੀ ਸਿੰਗਰ ਦਾ ਮੈਂ ਕਹਿੰਦਾ?
ਮੇਰਾ ਨਾਮ ਭਾਰਤ ਆ।
ਹਾਂ, ਸੋ ਲਓ ਵੀ ਮਿੱਤਰੋ, ਸਾਡੇ ਕੋਲ ਪੰਜਾਬ ਦਾ ਨਹੀਂ ਭਾਰਤ ਦਾ ਸਿੰਗਰ ਪਹੁੰਚਿਆ ਕੋਈ।
ਗੁਰੂ ਕਾਸ਼ੀ ਦੀ ਗਾਲੋ।
ਗੁਰੂ ਕਾਸ਼ੀ ਯੂਨੀਵਰਸਿਟੀ ਸਾਡੇ ਕੋਲ ਸਿੰਗਰ ਆਇਆ ਜਿਹਦਾ ਨਾਮ ਹੈ ਬਾਈ ਭਾਰਤ। ਸੋ ਬਹੁਤ ਵੱਡਾ ਪ੍ਰੋਫੈਸ਼ਨਲ ਸਿੰਗਰ ਸੀ, ਘੱਟੋ ਘੱਟ 4.5 ਲੱਖ ਰੁਪਏ ਚੋਂ 20 ਰੁਪਏ ਦਿੱਤੇ ਸੀਗੇ, ਬਾਕੀ ਰੁਪਏ ਮੇਰੇ ਕੋਲ ਨੇ, ਜਾਂਦਾ ਹੋਇਆ ਦਊਂਗਾ ਬਾਈ ਨੂੰ। ਠੀਕ ਹੈ, ਸੋ ਬਹੁਤ ਸਮਾਂ ਨਾ ਲਾਉਂਦੇ ਹੋ ਸਾਡੇ ਸਿੰਗਰ ਲਈ ਪਹਿਲਾਂ ਤਾੜੀਆਂ ਲਾ ਦਿਓ ਮੇਰਾ ਭਰਾ ਬਣ ਕੇ, ਬੇਨਤੀ ਹੈ ਜੀ। ਸੋ ਸਿੰਗਰ ਸਾਹਿਬ, ਚਾਰ ਸ਼ਬਦ ਪਹਿਲਾਂ ਜਿਹੜੇ ਤੁਹਾਨੂੰ ਆਡੀਅੰਸ ਦੇਖਣ ਲਈ ਆਏ ਇਹਨਾਂ ਲਈ ਹੋ ਜਾਣ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ, ਇਕੱਠੇ ਹੋ ਗਏ ਇੱਥੇ ਆ ਗਏ। ਉਹ ਇੰਨੇ ਹੁੰਦੇ ਨਹੀਂ ਹੁੰਦੇ।
ਆ ਕਈ ਵਾਰੀ ਸਾਡਾ ਸਿੰਗਰ ਮਾੜਾ, ਕਈ ਵਾਰੀ ਲੋਕ ਦੇਖਣ ਨਹੀਂ ਆਉਂਦੇ ਹੁੰਦੇ, ਕੋਈ ਵੱਡੀ ਗੱਲ ਨਹੀਂ।
ਮਾੜਾ ਨਹੀਂ, ਚੰਗਿਆਂ ਨੂੰ ਵੀ ਘੱਟ ਹੀ ਦੇਖਦੇ।
ਆਏ ਹਾਏ, ਇਹ ਗੱਲ ਤੇਰੀ ਪੁਆਇੰਟ ਵਾਲੀ ਹੈ। ਸੋ ਸਿੰਗਰ ਸਾਹਿਬ, ਆਉਣ ਦੋ ਚਾਰ ਸ਼ਬਦ ਆਪਣੀ ਆਡੀਅੰਸ ਲਈ ਜੀ।
ਆ ਗਾਣਾ ਸੀਗਾ ਉਹ ਜਿਹੜੇ ਉਹ ਮੇਰੇ ਭਰਾ ਨੇ ਧੱਕਾ ਮਾਰਿਆ ਸੀ, ਉਹਦਾ ਫੇਵਰੇਟ ਆ।
ਹਾਂ,
ਹੋਲਾ ਤੇ ਕੰਧਾਂ ਨਾਲ ਜੱਟਾਂ ਦੇ ਤੂੰ ਪੁੱਤ ਨੀ, ਹਾਏ ਉੱਤੋਂ ਬਣ ਗਈ ਬਲੈਕ ਮਾਂਬਾ ਗੁੱਤ ਨੀ, ਹਾਏ ਮੁੰਡੇ ਮਰੂ ਮਰੂ ਕਰਦੇ ਪਧੌੜੀਏ, ਹਾਏ ਮੁੰਡੇ ਮਰੂ ਮਰੂ ਕਰਦੇ ਪਧੌੜੀਏ, ਤੂੰ ਤੁਰ ਗਈ ਪੜਨ ਲੰਡ ਰਾਣੀ, ਤੇਰਾ ਬੰਨਾ ਚੰਨਾ ਫਿਰੇ ਲਾ ਲੈਣ ਨੂੰ ਬਗਾਨੇ ਬਾਈ ਫਾਈ ਵਾਂਗ ਰਾਣੀ, ਤੇਰਾ ਬੰਨਾ ਚੰਨਾ ਫਿਰੇ ਲਾ ਲੈਣ ਨੂੰ ਬਗਾਨੇ ਬਾਈ ਫਾਈ ਵਾਂਗਰਾਂ।
ਹਾਏ ਹਾਏ ਹਾਏ, ਕੀ ਬਾਤ ਹੈ। ਸੋ ਕਿਆ ਬਾਤ ਹੈ। ਕੋਈ ਹੋਰ ਕੋਈ ਗਾਣਾ ਜਾਂ ਸ਼ੇਅਰ ਹੈਗਾ ਬਾਈ ਕੋਈ?
ਹਾਂ, ਸ਼ੇਰ ਹੈਗਾ, ਸ਼ੇਰ ਸੁਣਾ।
ਸ਼ਾਇਰ ਹੈਗਾ ਕਿਹੜਾ? ਖੁਸ਼ੀ ਵਾਲਾ, ਗਮੀ ਵਾਲਾ?
ਬਸ ਸਾਹਿਬ ਸਰ ਜੀ ਦਾ ਹੀ ਹੈ, ਨਾਦਰ ਅਜ਼ੀਰ ਸਾਹਿਬ ਦਾ ਕਿ हफ्त पे इतने सलीके से वार करते हैं, हफ्त पे इतने सलीके से वार करते हैं, हम एक तीर से दो दो शिकार करते हैं। कदम कदम पे आना से निपटना पड़ता है, कदम कदम पे आना से निपटना पड़ता है, हम अपने आप को मुश्किलों से पार करते हैं। कि एक और रस्म रवायत का हिस्सा बनती है, कि एक और रस्म रवायत का हिस्सा बनती है, हम एक एक खता को अगर बार बार करते हैं। कि तुम्हारे वादों पे नादिर खुशी हुई, तुम्हारे वादों पे नादिर खुशी हुई, लेकिन हम आजमाते हैं फिर एतबार करते हैं।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਆਵਾਜ਼ ਵੀ ਸੋਹਣੀ ਆ, ਗਾਣਾ ਵੀ ਸੋਹਣਾ ਗਾਇਆ। ਜਦੋਂ ਪ੍ਰਮਾਤਮਾ ਵਾਹਿਗੁਰੂ ਮਿਹਰ ਤੁਸੀਂ ਜ਼ਰੂਰ ਸਿੰਗਰ ਬਣੋ ਤੇ ਬੈਕ ਹੈਂਡ ਤੇ ਤੁਹਾਨੂੰ ਢੋਲਕੀ ਬਾਜਣ ਜਾਂ ਜਿਹੜੇ ਕਰਦੇ ਨੇ ਇਹ ਛੀ ਛੀ ਇਹ ਕਰਦੇ ਨੇ, ਉਹ ਪਿੱਛੇ ਭਾਈ ਹੈਗੇ ਨੇ ਆਪਣੇ ਕੋਲ, ਕੰਟੈਕਟ ਕਰ ਸਕਦੇ ਆ।
ਬਹੁਤ ਬਹੁਤ ਧੰਨਵਾਦ ਜੀ, thank. ਨਹੀਂ, ਆਪਾਂ ਆਟੋ ਟਿਊਨ ਲਾਇਆ।
ਬਹੁਤ ਬਹੁਤ ਸ਼ੁਕਰੀਆ ਜੱਟਾ, thank you so much, ਮਿਹਰਬਾਨੀ ਜੀ। ਸੋ ਭਰਾ ਦੀ ਸ਼ਾਇਰੀ ਕਿੱਦਾਂ ਲੱਗੀ ਜੀ, ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਤੇ ਮੈਂ ਨਾਲ ਹੁੰਦੇ ਕੁੜੀਆਂ ਚੋਂ ਗੁਜ਼ਾਰਿਸ਼ ਹੈ, ਕਿਹੜੀ ਇਹ ਵੀ ਕੁੜੀ ਹੈ? ਅੱਛਾ ਭੇਜ ਦੋ ਫਿਰ। ਉਹ ਮਜ਼ਾਕ ਕਰਦਾ, ਮਜ਼ਾਕ ਕਰਦਾ, ਇਹ ਪਤਾ ਇਹ ਜਾਣ ਕੇ ਲੜਾਉਂਦੇ ਆਪਾਂ ਨੂੰ, ਇਹ ਕਿ ਹਰਾਮੀ ਬੰਦੇ। ਨਾਮ ਕੀ ਹੈ ਵੱਡੇ ਭਾਈ ਤੁਹਾਡਾ ਜੀ?
ਏਕਮਪ੍ਰੀਤ ਸਿੰਘ ਜੀ।
ਏਕਮਪ੍ਰੀਤ ਜੀ।